ਚਲੋ ਆਪਾਂ ਜੀ ਇੱਧਰਲੇ ਪਾਸਿਓਂ ਮਿੰਟੂ ਜੀ ਆ ਜਾਈਏ ਜਰਾ ਬਠਿੰਡੇ ਵਾਲੇ ਪਾਸੇ ਜੀ। ਇੱਧਰੋਂ ਖੁੱਡੀਆਂ ਸਾਹਿਬ ਇਲੈਕਸ਼ਨ ਲੜਦੇ ਪਏ ਆ, ਉਹਨਾਂ ਨੂੰ ਕੋਈ ਬੇਬੇ ਟੱਕਰ ਗਈ, ਉਹ ਕਹਿੰਦੇ ਕਿ ਬਾਈ ਫੀਮ ਤਾਂ ਲੈ ਕੇ ਆ, ਕਹਿੰਦੇ ਬਾਈ ਫੀਮ ਦਾ ਕੋਈ ਪ੍ਰਬੰਧ ਕਰੋ, ਕਹਿੰਦੇ ਕਿ ਬਾਈ ਫੀਮ ਨਹੀਂ ਮਿਲਦੀ ਪਈ ਇੱਥੇ ਤਾਂ, ਕਹਿੰਦੇ ਕਿ ਬਾਈ ਸਾਡੇ ਜਵਾਕ ਮਰੀ ਜਾਂਦੇ ਚਿੱਟੇ ਨਾਲ, ਕਹਿੰਦੇ ਕਿ ਉਹਨੂੰ ਖੁੱਡੀਆਂ ਸਾਹਿਬ ਵੀ ਉੱਥੇ ਕੀ ਜਵਾਬ ਦੇਣ, ਉਹ ਮੈਨੂੰ ਲੱਗਦਾ ਚੁੱਪ ਖੜੇ ਪਏ
ਤੇ ਖੁੱਡੀਆਂ ਸਾਹਿਬ ਹੁਣ ਚਾਂਦੀ ਦੀ ਡੱਬੀ ਕੱਢ ਖਲੋਣ ਕਿ ਹਾਂ ਬਈ ਮੈਂ ਤਾਂ ਨਾਲ ਭਰ ਕੇ ਰੱਖਦਾ ਇੱਕ, ਵੀ ਲੈ ਲਓ ਥੋੜ੍ਹੀ ਥੋੜ੍ਹੀ ਖਾ ਲਓ।
ਜੀ।
ਵੀਡੀਓ ਕਾਫੀ ਵਾਇਰਲ ਹੋ ਗਈ।
ਜੀ, ਉਹ ਬਹੁਤ ਉਹਦਾ ਚਰਚਾ ਪੂਰੀ ਚੱਲ ਰਹੀ ਹੈ ਵੀਡੀਓ ਦੀ ਜੀ।
ਮੈਨੂੰ ਲੱਗਦਾ ਕਿ ਮਾਤਾ ਨੇ ਬੜਾ ਸੋਚ ਸਮਝ ਕੇ ਸਵਾਲ ਕੀਤਾ ਨਾ, ਕਿਉਂਕਿ ਪਹੁੰਚੋ ਕਿ ਉਹ ਕਹਿੰਦੇ ਜੀ ਫਿਰ ਫੀਮ ਦੇ ਦਿਓ, ਤੇ ਉਹ ਕਹਿੰਦੇ ਜੀ ਕਿ ਬਈ ਫੀਮ ਜਿਹੜੀ ਹੈ ਬੇਬੇ ਮੈਂ ਕਿੱਥੋਂ ਲਿਆਵਾਂ, ਤੇ ਉਹ ਕਹਿੰਦੀ ਠੇਕੇ ਖੁਲਵਾ ਦਿਓ ਫਿਰ ਫੀਮ ਦੇ, ਵਜਾ ਦਿਓ।
ਜੀ,
ਕਹਿੰਦੇ ਵੀ ਬੇਬੇ ਇਸ ਤਰ੍ਹਾਂ ਥੋੜ੍ਹੀ ਵਜਿੰਦੀ ਆ, ਕੀ ਕਮਾਲ ਕਰਨ ਡਈ ਆ ਦੱਸ। ਤੇ ਉਹ ਕਹਿੰਦੀ ਕਿ ਜੇ ਨਹੀਂ ਤੇ ਫਿਰ ਸ਼ਰਾਬ ਵਾਲੇ ਠੇਕੇ ਬੰਦ ਕਰਾ ਦਿਓ, ਮੇਰਾ ਪੁੱਤ ਮਰ ਗਿਆ ਤੇ ਮੈਂ ਕਿੱਥੋਂ ਲਿਆਵਾਂਗੀ। ਉਹਨੂੰ ਚਿੱਟੇ ਚੁੱਟੇ ਤੋਂ ਵਰਜਦੇ ਹੋਣਗੇ, ਤੇ ਉਹ ਕਹਿੰਦਾ ਕਿ ਮੈਨੂੰ ਫੀਮ ਲਿਆ ਕੇ ਦਿਓ। ਇਹ ਵੀ ਸਿਆਪਾ ਬਣਿਆ। ਮੈਨੂੰ ਲੱਗਦਾ ਪਿੰਡ ਪਿੰਡ ਨਾ ਇਸ ਤਰ੍ਹਾਂ ਹੋ ਜਾਵੇ ਵੀ ਯਾਰ ਇਹ ਕਹੇ ਕਿ ਅੱਜ, ਕਿਉਂਕਿ ਖੁੱਡੀਆਂ ਸਾਹਿਬ ਤੇ ਦਬਾਅ ਜ਼ਿਆਦਾ ਹੈ ਨਾ, ਖੇਤੀ ਮੰਤਰੀ ਆ, ਲੋਕਾਂ ਨੂੰ ਲੱਗਦਾ ਕਿ ਖੁੱਡੀਆਂ ਸਾਹਿਬ ਕਹਿ ਦੇਣਗੇ ਤੇ ਖੁੱਡੀਆਂ ਸਾਹਿਬ ਯੈਸ ਕਰ ਦੇਣਗੇ ਤੇ ਸਵੇਰੇ ਹੀ ਫੀਮ ਦੀ ਖੇਤੀ ਸ਼ੁਰੂ ਹੋ ਜਾਣੀ ਆ।
ਜੀ,
ਪਰ ਇਹ ਆਪਾਂ ਨੂੰ ਪਤਾ ਨਾ ਕਿ ਇਹ ਸਾਰਾ ਜਿਹੜਾ NDPS ਵਾਲਾ ਗੇੜ ਆ, ਇਹ ਤਾਂ ਕਾਫੀ ਸੋਧਾਂ ਸਾਧਾਂ ਕਰਨੀਆਂ ਪੈਣਗੀਆਂ। ਪਰ ਗੱਲ ਇਹ ਹੈ ਕਿ ਹੁਣ ਇਸ ਮਸਲੇ ਤੇ ਕੀ ਕਹਿ ਸਕਦੇ ਹਾਂ ਆਪਾਂ? ਵਿਰੋਧ ਪ੍ਰਤੀਕਾਤਮਕ ਵੀ ਹੋ ਸਕਦਾ, ਸਿੰਬੋਲਿਕਲੀ ਵੀ ਹੋ ਸਕਦਾ, ਪਰ ਵਿਰੋਧ ਦੇ ਮਾਇਨੇ ਵੀ ਹੋ ਸਕਦੇ ਆ, ਗੰਭੀਰਤਾ ਵੀ ਤਾਂ ਹੋ ਸਕਦੀ ਹੈ ਨਾ ਕਿ ਕਿਸੇ ਨੂੰ ਲੱਗਦਾ ਕਿ ਯਾਰ ਮੇਰਾ ਬੱਚਾ ਬਚ ਜਾਏਗਾ। ਇਹ ਇੱਕ ਸਾਡੇ ਘਰਾਂ ਦੀ ਕਹਾਣੀ ਹੈ ਹਜ਼ੂਰ।
ਜੀ।
ਜਦੋਂ ਬੱਚਾ ਬਹੁਤ ਟੇਢੇ ਰਾਹ ਤੁਰ ਪੈਂਦਾ, ਟੀਕੇ ਲਾਉਣ ਲੱਗ ਪੈਂਦਾ, ਦਵਾਈਆਂ ਖਾਣ ਲੱਗ ਪੈਂਦਾ, ਜਾਂ ਹੁਣ ਤਾਂ ਚਿੱਟਾ ਹੀ ਚੱਲਦਾ ਜ਼ਿਆਦਾ, ਤਾਂ ਬਹੁਤ ਸਾਰੇ ਘਰ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ ਜੇ ਜਾਓਗੇ ਹੇਠਾਂ, ਜਿਹੜੇ ਕਹਿੰਦੇ ਕਿ ਅਸੀਂ ਆਪ ਕਹਿੰਦੇ ਆ ਕਿ ਅੱਧਾ ਕਿਲੋ ਫੀਮ ਲਿਆ ਦਿੰਦੇ ਤੈਨੂੰ, ਖਾ ਲਾ, ਵੀ ਘੱਟੋ ਘੱਟ ਘਰ ਬੈਠਾ ਰਹੇਗਾ, ਮੌਤ ਤੋਂ ਤੇ ਬਚੇਗਾ ਨਾ, 4 ਸਾਲ ਜਿਉਂ ਤੇ ਲਏਗਾ।
ਜੀ।
ਕੋਈ ਹੋ ਸਕਦਾ ਮਾਈ ਇਸ ਤਰ੍ਹਾਂ ਦੀ ਵੀ ਹੋਵੇ। ਹੁਣ ਮਾਈ ਆਪ ਤੇ ਮੱਧ ਪ੍ਰਦੇਸ਼ ਚੋਂ ਫੀਮ ਲਿਆਉਣੋਂ ਰਹੀ, ਜਾਂ ਕਿਸੇ ਬਲੈਕੀਏ ਕੋਲ ਜਾਣੋਂ ਰਹੀ ਕਿ ਹਾਂ ਬਈ ਕਿੱਥੋਂ ਫੀਮ ਮਿਲਦੀ ਹੈ ਮੈਂ ਲੈ ਆਵਾਂ। ਤਾਂ ਮੈਨੂੰ ਨਹੀਂ ਪਤਾ ਕਿ ਵਿਰੋਧ ਦੇ ਕੀ ਇੱਕ ਪ੍ਰਤੀਕਾਤਮਕ ਵਿਰੋਧ ਹੈ ਜਾਂ ਸੱਚੀਓ ਇਸ ਤਰ੍ਹਾਂ ਦੀ ਗੰਭੀਰ ਸਥਿਤੀ ਹੈ ਉਸ ਮਾਈ ਦੇ ਘਰ ਦੀ। ਪਰ ਬਹੁਤ ਵੱਡਾ ਸਵਾਲ ਹੈ ਸਾਡੇ ਸਮਾਜ ਦੇ ਅੱਗੇ ਕਿ ਕਿੰਨੇ ਮਾਪੇ ਹੋਣਗੇ ਜਿਹੜੇ ਕਹਿੰਦੇ ਆ ਕਿ ਯਾਰ ਮਤਲਬ ਕਿ ਘੱਟੋ ਘੱਟ ਚਿੱਟੇ ਤੋਂ ਤੇ ਹਟ ਜਾਣਾ।
ਇਹ ਕਿੰਨੇ ਘਰ ਹੋਣਗੇ, ਕਿੰਨੇ ਘਰਾਂ ਦੇ ਵਿੱਚ ਇਹ ਦਵੰਦ ਚੱਲਦਾ ਹੋਏਗਾ, ਇਹ ਆਫਰਾਂ ਚੱਲਦੀਆਂ ਹੋਣਗੀਆਂ। ਸੋਚ ਕੇ ਵੇਖੋ, ਇਹ ਕੋਈ ਸਧਾਰਨ ਵਿਸ਼ਾ ਨਹੀਂ ਹੈ। ਦੂਜੀ ਗੱਲ ਜਿਹੜੀ ਹੈ ਕਿ ਵਿਰੋਧ ਵਾਲੀ ਗੱਲ ਤੇ ਆਪਾਂ ਕੱਲ ਕੀਤੀ ਸੀਗੀ, ਉਦਈਆ ਸਾਹਿਬ ਨੂੰ ਵੀ ਕਹਿੰਦੇ ਕਿ ਦਾਓ ਦਾ ਕਰਾਤਾ।
ਜੀ
ਉਹ ਤੇ ਕਿਤੇ ਗਏ ਸੀਗੇ ਕਿਸਾਨ, ਉੱਥੇ ਇਕੱਠੇ ਹੋ ਗਏ ਸੜਕ ਤੋਂ, ਫਿਰ ਗੱਡੀਆਂ ਕਹਿੰਦੇ ਕਿ ਵੱਢ ਚੋਂ ਹੀ ਨਿਕਲ ਗਈਆਂ ਨੇ।
ਅੱਛਾ ਜੀ।
ਹਾਂਜੀ, ਉਹ ਆ ਗਏ ਉਹੀ ਉਹ ਜਿਹੜੇ ਬੇਲੀ ਜਿਹੜੇ ਜਿਨ੍ਹਾਂ ਤੋਂ 5 ਕਰੋੜ ਲੈਣਾ ਸੀਗਾ।
ਉਹ ਕਹਿੰਦੇ ਨੇ ਕਿ ਤੂੰ ਐਂ ਕਰ ਯਾਰ, ਤੂੰ ਸਾਨੂੰ ਇੱਥੇ ਹੀ ਫੜਾ ਜਿਹੜਾ ਜਿਹੜਾ ਫਰਲਾ ਜਿਹਾ ਫੜਾਉਣਾ ਗਾ।
ਉਹਨੇ ਉਹ ਕਹਿੰਦੇ ਵੀ ਆ ਜਾ, ਚੈੱਕ ਸਾਈਨ ਕਰਕੇ ਦਈਏ ਵੇ।
ਨਹੀਂ, ਕਿਸਾਨ ਵੇਲੇ ਕਿਸੇ ਕਿਸਾਨਾਂ ਨੇ ਪੁੱਠੀ ਕੰਮ ਨਾ ਕਰਤਾ ਹੋਵੇ, ਜਿਵੇਂ ਕਹਿੰਦੇ ਨੇ ਮੰਗ ਪੱਤਰ ਵੇਲੇ ਫੋਟੋ ਕਰਾਉਣੇ ਨੇ, ਬਾਈ ਤੂੰ ਐਂ ਕਰ ਯਾਰ, ਤੂੰ ਆਪਦਾ ਨੋਟਸ ਯਾਦ ਇੱਥੇ ਫੋਟੋ ਕਰਾ ਸਾਡੇ ਨਾਲ, ਇਹ ਵੀ ਹੋ ਸਕਦਾ।
ਜੀ ਜੀ ਜੀ।
ਜੀ ਜੀ ਜੀ। ਇਧਰਲੇ ਪਾਸੇ ਤੋਂ ਕਮੈਂਟ ਵੀ ਉੱਪਰਲੇ ਪਾਸੇ ਆਉਂਦੇ ਪਏ ਸੀਗੇ ਰਣਜੀਤ ਜੀ, ਉਹ ਕਹਿੰਦੇ ਜੀ ਕਿ ਖੁੱਡੀਆਂ ਸਾਹਿਬ ਕਸੂਤੇ ਫਸ ਗਏ, ਕਦੇ ਕਿਸਾਨ ਆ ਜਾਂਦੇ, ਕਦੇ ਫੀਮ ਵਾਲੇ ਆ ਜਾਂਦੇ ਜੀ।
ਆਹੋ ਕੁਝ ਬਾਦਲ ਸਾਹਿਬ ਨਾਲ ਹੁੰਦਾ ਸੀ, ਯਾਦ ਹੈ ਤੁਹਾਨੂੰ?
ਹਾਂ
ਉਹਨਾਂ ਨੂੰ ਹਰੇਕ ਸੰਗਤ ਦਰਸ਼ਨ ਚ ਇੱਕ ਦੋ ਘੇਰ ਹੀ ਲੈਂਦੇ ਸੀਗੇ ਕਿ ਬਾਦਲ ਸਾਹਿਬ ਫੀਮ ਫੂਮ ਵਾਲਾ ਕਰੋ ਮਸਲਾ ਹੱਲ, ਭੁੱਕੀ ਵਾਲਾ ਕਰੋ ਤੁਸੀਂ, ਦੂਜੇ ਕੰਮ ਬਾਅਦ ਚ ਕਰ ਲਿਓ।
ਜੀ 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 ਜੀ। ਵੈਸੇ ਖੁੱਡੀਆਂ ਸਾਹਿਬ ਬੰਦੇ ਤਾਂ ਚਲੋ ਨਰਮ ਨੇਗੇ।
ਨਹੀਂ, ਇਸ ਗੱਲੋਂ ਨਰਮ ਨੇ ਉਹ, ਕਿਸੇ ਨਾਲ ਗਰਮ ਨਹੀਂ ਹੁੰਦੇ ਉਹ।
ਸਾਡੇ ਪਿੰਡ ਭਾਊਆਂ ਦਾ ਵਿਆਹ, ਉੱਥੇ ਵਿਆਹ ਚ ਆਏ, ਉਹ ਤੁਹਾਨੂੰ ਪਤਾ ਹੁੰਦਾ ਉਹਨਾਂ ਨੇ ਲਿਆ ਕੇ ਜਦੋਂ ਆ ਕੇ ਬੈਠੇ ਖੁੱਡੀਆਂ ਸਾਹਿਬ, ਉਹਨਾਂ ਨੇ ਲਿਆ ਕੇ ਸੋਡਾ ਸੁੱਡਾ ਉੱਤੇ ਰੱਖਤਾ। ਖੁੱਡੀਆਂ ਸਾਹਿਬ ਕਹਿੰਦੇ ਖੜੇ ਹੋ ਕੇ ਕਹਿੰਦੇ ਯਾਰ ਆਹ ਸੋਡਾ ਸੁੱਡਾ ਜਿਹਾ ਚੱਕੋ ਯਾਰ ਇੱਥੋਂ, ਕੋਈ ਮੇਰੀ ਫੋਟੋ ਤੁਸੀਂ ਹੋਰ ਕਢਾਓਗੇ ਨਵਾਂ ਸਿਆਪਾ ਪਾ ਦਿਓਗੇ ਕਹਿੰਦੇ।
ਆ ਵੀ ਕਿਤੇ ਉਹ ਅੱਜ ਕੱਲ੍ਹ ਗਲਾਸ ਦੇ ਵਿੱਚ ਕੋਕਾ ਕੋਲਾ ਵੀ ਕਿਤੇ ਉਹ ਬਣ ਜਾਂਦਾ ਨਾ ਵੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਤੇ ਐਡੀਟਿੰਗ ਬੜੀ ਸ਼ਾਨਦਾਰ ਹੋ ਜਾਂਦੀ ਹੈ।
ਉਹ ਨਾਲ ਦੀ ਨਾਲ ਖੜੇ ਹੋ ਗਏ, ਕਹਿੰਦੇ ਯਾਰ ਆਹ ਚੱਕੋ ਪਹਿਲਾਂ ਟੇਬਲ ਤੋਂ ਕਹਿੰਦੇ ਕਿ।
ਨਹੀਂ, ਉਹ ਨਰਮ ਆਦਮੀ ਨੇ, ਸਹੀ ਗੱਲ ਆ, ਨਰਮ ਆਦਮੀ।
ਜੀ
ਉਹਨਾਂ ਦੀ ਨਰਮਾਈ ਹੀ ਉਹਨਾਂ ਨੂੰ ਲੜਾਈ 'ਚ ਇੱਥੋਂ ਤੱਕ ਲੈ ਆਈ ਆ।
ਜੀ
ਆਪਾਂ ਉਹਨਾਂ ਨੂੰ ਕਮਜ਼ੋਰ ਨਹੀਂ ਗਿਣ ਸਕਦੇ ਬਠਿੰਡਾ 'ਚ ਕਿ ਉਹ ਬਿਲਕੁਲ ਬੇਹੱਦ ਕਮਜ਼ੋਰ ਕੈਂਡੀਡੇਟ ਹੈ, ਦਾਅਵੇਦਾਰ ਆ ਪੂਰੇ ਇਸ ਟਾਈਮ ਉਹ, ਕਿਉਂਕਿ ਫਾਈਟ ਬਣਾ ਗਏ ਉਹ।
ਜੀ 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 ਜੀ। ਹਾਂ, ਫਾਈਟ ਬਣਾਏ
ਬੇਸ਼ੱਕ ਵਿਰੋਧ ਹੈ, ਇਹ ਮੰਨਣਾ ਪਏਗਾ, ਫਾਈਟ ਬਣਾ ਗਏ, ਪੂਰੀ ਪੂਰੀ ਫਾਈਟ ਬਣਾ ਗਏ।
ਜੀ ਜੀ। ਤਾਂ ਉਹ ਵਿਰੋਧ ਵੀ ਉਹਨਾਂ ਦਾ ਪਰਸਨਲੀ ਨਹੀਂ ਹੈ, ਚਲੋ ਪਾਰਟੀ ਕਰਕੇ, ਸਰਕਾਰ ਕਰਕੇ, ਨੀਤੀਗਤ ਆ।
ਪਰਸਨਲੀ ਨਹੀਂ, ਨੀਤੀਗਤ ਹੈ, ਨੀਤੀਗਤ। ਪਰਸਨਲੀ ਕੋਈ ਵਿਰੋਧ ਨਹੀਂ ਹੈ ਉਹਨਾਂ ਦਾ।
ਜੀ ਜੀ ਜੀ
ਪਰਸਨਲੀ ਨਾਰਾਜ਼ਗੀ ਹੋ ਸਕਦੀ ਹੈ ਕਿਸੇ ਦੀ, ਪਰਸਨਲੀ ਨਾਰਾਜ਼ਗੀ ਹੁੰਦੀ ਹੈ ਕਿ ਉਮੀਦ ਸੀ ਮੈਨੂੰ ਕਿ ਇਦਾਂ ਹੋਏਗਾ, ਤਾਂ ਕਈ ਵਾਰ MLA ਜਾਂ ਵਜ਼ੀਰ ਹੈ, ਉਸ ਉਮੀਦ ਤੇ ਖਰਾ ਨਹੀਂ ਉਤਰਦਾ, ਉਹ ਨਾਰਾਜ਼ਗੀ ਹੁੰਦੀ ਹੈ।
ਜੀ
ਪਰ ਇਹ ਆ ਕਿ ਕੋਈ ਵੱਡਾ ਵਿਰੋਧ ਹੈ ਨਹੀਂ, ਨਿੱਜੀ ਵਿਰੋਧ ਹੈ ਨਹੀਂਗਾ।
ਜੀ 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 ਜੀ। ਗੱਲ ਬਿਲਕੁਲ ਠੀਕ ਹੈ ਜੀ। ਤਾਂ ਇਹਦੇ ਨਾਲ ਕਹਿੰਦੇ ਕਿ ਜੀ ਸੈਟ ਤੁਸੀਂ ਗੱਲ ਕਰ ਰਹੇ ਸੀਗੇ, ਕਹਿੰਦੇ ਕਿ 5 ਕਰੋੜ ਦੀ ਤਾਂ ਪਹਿਲੀ ਕਿਸ਼ਤ ਹੈ ਜੀ, ਕਹਿੰਦੇ ਕਿ ਜਿਹੜਾ ਕਿਸਾਨ ਆ ਕੇ ਟੱਕਰੇ ਨੇਗੇ।
ਹਾਂਜੀ, ਫਿਰੋਜ਼ਪੁਰ 'ਚ ਕਾਫੀ ਚਰਚਾ ਹੈ ਇਹਦੀ, ਕਹਿੰਦੇ ਕਿ ਗੱਡੀਆਂ ਵੱਢ ਥਾਣੀ ਗਈਆਂ ਨੇ ਫਿਰ ਕੂਕਦੀਆਂ।
ਜੀ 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 ਜੀ। ਚਲੋ ਕੋਈ ਗੱਲ ਨਹੀਂ ਮਿੰਟੂ ਜੀ।
ਉਹ ਸ਼ੁਕਰ ਕਰੋ ਵੱਢ ਸੁੱਕੇ ਸੀਗੇ, ਪਾਣੀ ਪੂਣੀ ਹੁੰਦਾ ਤੇ ਪੂਰੇ ਸਲਿੱਪ ਵੀ ਨਿਕਲਣੇ ਸਨ,
ਜੀ ਚਲੋ ਉਹਨਾਂ ਨੇ ਤਾਂ ਜੀ ਜੀ ਜੀ।
ਤੇ ਸਲਿੱਪ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੁੰਦਾ।